ਵੀਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੀੜਤਾਂ ਨੂੰ ਹੱਕ ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ। ਪੀੜਤਾਂ ਨੂੰ ਹੱਕ ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਵੀਰ ਜੀ, ਪੈਸੇ ਭਰੇ ਸੀਗੇ ਅਸੀਂ ਇਹਨਾਂ ਦੀ YouTube ਤੋਂ, Facebook ਤੋਂ, Instagram ਤੋਂ ਇਹਨਾਂ ਦੀ ਵੀਡੀਓ ਦੇਖੀ ਸੀਗੀ। ਉਹ ਵੀਡੀਓ ਦੇਖ ਕੇ ਅਸੀਂ ਇਹਨਾਂ ਕੋਲੇ ਆਏ। ਇਹਨਾਂ ਨੇ ਸਾਨੂੰ ਮਤਲਬ ਇੱਕ ਲੱਖ ਸੱਤਰ ਹਜ਼ਾਰ ਰੁਪਈਏ ਦਾ ਸਾਤੋਂ ਪੱਚੀ ਲੱਖ ਦਾ ਲੋਨ ਕਰਾਉਣ ਵਾਸਤੇ ਕਿਹਾ। ਉਹਦਾ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਸਾਤੋਂ ਇਹਨਾਂ ਨੇ ਵਿਆਜ ਮੰਗਿਆ। ਉਹ ਲੋਨ ਦੇ ਚੱਕਰ 'ਚ ਅਸੀਂ ਇਹਨਾਂ ਦੇ ਵਿੱਚ ਇੱਕ ਲੱਖ ਸੱਤਰ ਹਜ਼ਾਰ ਰੁਪਈਏ ਦੇ ਵਿਆਜ 'ਚ ਸਾਰੇ ਹੀ ਫਸ ਗਏ। ਸਾਡੇ ਇਲਾਕੇ ਦੇ ਹੈਗੇ ਆ ਜੀ ਚਾਰ ਪੰਜ ਬੰਦੇ। ਮੈਨੂੰ ਤਾਂ ਜੀ ਪਤਾ ਨਹੀਂ ਹੈਗਾ ਕਿੰਨਾ ਕਿਲੋਮੀਟਰ ਪੈ ਜਾਂਦਾ, ਪਰ ਮਤਲਬ ਮੈਂ ਲੁਧਿਆਣੇ ਕੋਲੋਂ ਆਉਂਦੀ ਆ ਜੀ, ਮੁੱਲਾਪੁਰ ਤੋਂ। ਹੁਣ ਇਹ ਏਰੀਆ ਪਹਿਲੀ ਵਾਰ ਦੇਖਿਆ ਸੀ, ਤਾਂ ਪਹਿਲਾਂ ਇੱਧਰ ਆਏ ਨਹੀਂ ਸੀਗੇ। ਬਸ ਇਹ ਜ਼ਮੀਨ ਦਾ ਪਤਾ ਲੱਗਾ ਕਰਕੇ ਸ਼ਰਮਾ ਜੀ ਨੇ ਸੱਦਿਆ, ਇਹਨਾਂ ਦੇ ਸੱਦੇ ਤੇ ਫਿਰ ਅਸੀਂ ਆਏ। ਵੀਰ ਜੀ, ਉਹਨੂੰ ਸਜ਼ਾ ਹੋਵੇ, ਪੁਲਿਸ ਫੜੇ, ਸਾਨੂੰ ਸਾਡੇ ਪੈਸੇ ਵਾਪਸ ਆਉਣ, ਸਾਨੂੰ ਇਨਸਾਫ ਮਿਲੇ। ਇਹ ਜ਼ਮੀਨ 'ਚ ਅਸੀਂ ਇਸੇ ਕਰਕੇ ਬੈਠੇ ਹਾਂ ਵੀ ਜਿਹੜੇ ਜ਼ਮੀਨ ਵਾਲੇ ਵੀਰ ਆ ਉਹ ਸਾਡੀ ਹੈਲਪ ਕਰਨ। ਅਦਰਵਾਈਜ਼ ਜੇ ਉਹ ਸਾਡੀ ਹੈਲਪ ਨਹੀਂ ਕਰਦੇ ਤਾਂ ਅਸੀਂ ਇਹਨਾਂ ਦੇ ਟਰੈਕਟਰਾਂ ਦੇ ਮੂਹਰੇ ਵੀ ਪਵਾਂਗੇ। ਅਸੀਂ ਮਰੇ ਹੋਏ ਹੈਗੇ ਆ, ਸਾਨੂੰ ਮਰਨਾ ਵੀ ਮਨਜ਼ੂਰ ਆ ਤੇ ਅਸੀਂ ਇਹਨਾਂ ਨੂੰ ਚੌਲ ਨਹੀਂ ਲਾਉਣ ਦੇਣੇ। ਅੱਜ ਗੱਲ ਹੋਈ ਆ ਮਤਲਬ ਉਹਨਾਂ ਨਾਲ, ਅੱਜ ਸਾਡੀ ਬਹਿਸ ਬਸਾਈ ਵੀ ਹੋਈ ਆ, ਹਨਾ। ਉਹ ਕਹਿੰਦੇ ਤੁਸੀਂ ਸਾਨੂੰ ਠੇਕਾ ਦੇ ਦਿਓ, ਅਸੀਂ ਖੇਤ ਛੱਡ ਜਾਂਦੇ ਆ। ਅਸੀਂ ਤਾਂ ਵੀਰ ਜੀ ਆਪ ਮਰੇ ਹੋਏ ਆ, ਅਸੀਂ ਖੇਤ ਕਿ- ਪੈਸੇ ਕਿੱਥੋਂ ਦੇਣੇ ਇਹਨਾਂ ਨੂੰ? ਜੇ ਸਾਡੇ ਕੋਲੇ ਪੈਸੇ ਹੁੰਦੇ ਤਾਂ ਅਸੀਂ ਇੱਥੇ ਹੀ ਨਾ ਆਉਂਦੇ।
ਪਾਲੀ ਵੀਰ ਜੀ, ਪਹਿਲਾਂ ਤਾਂ ਮੈਂ ਸਾਰੇ ਮੀਡੀਆ ਦਾ, ਸਾਰੇ ਪੱਤਰਕਾਰ ਭਾਈਆਂ ਦਾ, ਜਥੇਬੰਦੀਆਂ ਦਾ ਧੰਨਵਾਦ ਕਰਦਾ, ਜਿਹੜੀ ਤੁਹਾਡੀ ਪਿਛਲੀ ਵੀਡੀਓ ਦੇਖ ਕੇ, ਸਾਡਾ ਦੁੱਖ ਸੁਣ ਕੇ ਸਾਡੇ ਭੈਣ ਭਾਈ ਸਾਡੇ ਬਰਾਬਰ ਅੱਜ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਰਹੀ ਗੱਲ ਬੈਠੇ ਦੀ, ਅੱਜ ਨੌਵਾਂ ਦਿਨ ਆ ਪਾਲੀ ਵੀਰ ਜੀ ਸਾਨੂੰ। ਪਿਛਲੇ ਸ਼ਨੀਵਾਰ ਤੋਂ ਅਸੀਂ ਇਸ ਧਰਨੇ ਤੇ ਬੈਠੇ ਹਾਂ ਔਰ ਅਲੱਗ-ਅਲੱਗ ਸਾਡੇ ਕੋਲ ਆ ਰਹੇ ਨੇ, ਪਰ ਜਿਸ ਦਿਨ ਤੋਂ ਬਾਈ ਜਗਰਾਜ ਜੀ ਹਰਦਾਸਪੁਰਾ ਜੀ ਆਏ ਨੇ, ਸਾਡੇ ਉਹਦੇ ਤੋਂ ਸਾਡਾ ਜਿਹੜਾ ਮਨ ਆ, ਦਿਲ ਹੈ, ਉਹ ਹੋਰ ਚੜ੍ਹਦੀ ਕਲਾ 'ਚ ਹੋ ਗਿਆ ਵੀ ਅਸੀਂ ਡੋਲ ਡੋਲਦੇ ਨਹੀਂ ਹੁਣ। ਜੋ ਅਸੀਂ ਆਰਥਿਕ ਤੰਗੀਆਂ ਨਾਲ ਜੂਝ ਰਹੇ ਹਾਂ, ਉਹ ਤਾਂ ਜੂਝ ਹੀ ਰਹੇ ਹਾਂ। ਜਿਹੜੀ ਸਾਡੀ ਪੂੰਜੀ ਸੀ ਉਹ ਲੁਟੇਰੇ ਲੁੱਟ ਕੇ ਖਾ ਚੁੱਕੇ ਨੇ, ਪਰ ਹੁਣ ਸਾਡਾ ਇੱਥੇ ਤੱਕ ਹੋਇਆ ਪਿਆ ਵੀ ਜਾਂ ਅਸੀਂ ਮਰਾਂਗੇ ਜਾਂ ਮਾਰਾਂਗੇ, ਦੋ ਹੀ ਸਾਡੇ ਕੋਲ ਰਸਤੇ ਨੇ, ਤੀਜਾ ਸਾਡੇ ਕੋਲ ਰਸਤਾ ਨਹੀਂ। ਬਾਈ ਠੇਕੇ ਵਾਲੇ ਨੂੰ ਵੀ ਅਸੀਂ ਬ- ਪਹਿਲਾਂ ਵੀ ਰਿਕੁਐਸਟ ਕਰੀ ਸੀ, ਛੇ ਮਹੀਨੇ ਪਹਿਲਾਂ ਵੀ ਕਿਹਾ ਸੀ, ਹੁਣ ਵੀ ਉਹਨਾਂ ਦਾ ਸਹਿਯੋਗ ਰਿਹਾ, ਪਰ ਉਹਨੂੰ ਹਜੇ ਵੀ ਅਸੀਂ ਵੀਰ ਨੂੰ ਇਹੀ ਕਹਾਂਗੇ ਵੀ ਤੁਸੀਂ ਜੀ ਜੇ ਤੁਸੀਂ ਸਾਡੀ ਮਦਦ ਕਰਨਾ ਚਾਹੁੰਦੇ ਹੋ ਤਾਂ ਜਿਹੜਾ ਵੀ ਤੁਹਾਡਾ ਬੰਦੇ ਲਿੰਕ 'ਚ ਆਉਂਦੇ ਨੇ ਇਹਨਾਂ ਦਾ ਕੋਈ ਵੀ ਆ, ਚਾਹੇ ਉਹ ਗਾਹਾਂ ਤੋਂ ਠੇਕੇ ਤੇ ਲਈ ਆ, ਚਾਹੇ ਉਹ ਖੁਦ ਬੈਨੀਪਾਲ ਆ ਜਾਂ ਉਹਦਾ ਪਿਓ ਆ ਦੰਗਲ ਸਿੰਘ, ਵੀ ਕੋਈ ਵੀ ਆਉਂਦਾ ਗਾ ਉਹਦੇ ਨਾਲ ਸਾਡਾ ਸੰਪਰਕ ਕਰੋ, ਉਹਨੂੰ ਕਹੋ। ਪਰ ਜੇ ਉਹ ਇਸ 'ਚ ਕੰਮ 'ਚ ਸਫਲ ਨਹੀਂ ਹੁੰਦੇ ਨਹੀਂ ਹੁੰਦੇ ਇਹ ਗੱਲ ਕਰਨ 'ਚ, ਤਾਂ ਬਾਈ ਜੀ ਅਸੀਂ ਫਿਰ ਇਹ ਪੂਰੇ ਤੌਰ ਤੇ ਇੱਥੇ ਅਸੀਂ ਆਉਣ ਨਹੀਂ ਦੇਣਾ। ਬੇਸ਼ੱਕ ਕੋਈ ਪ੍ਰਸ਼ਾਸਨ ਆ ਜਾਏ, ਭਾਵੇਂ ਸਾਡੇ ਤੇ ਪਰਚੇ ਹੋ ਜਾਣ, ਭਾਵੇਂ ਸਾਡੇ ਗੋਲੀਆਂ ਮਾਰੇ ਕੋਈ, ਅਸੀਂ ਟਰੈਕਟਰਾਂ ਮੂਹਰੇ ਵੀ ਪਵਾਂਗੇ, ਜਾਂ ਮਰਾਂਗੇ ਹੀ ਜਾਂ ਮਾਰਾਂਗੇ, ਆਰ ਪਾਰ ਦੀ ਲੜਾਈ ਲੜਾਂਗੇ ਬਾਈ ਜੀ। ਹੁਣ ਸਰਕਾਰਾਂ ਚੰਗੀਆਂ ਹੋਣ, ਅਸੀਂ ਵਿਦੇਸ਼ਾਂ 'ਚ ਕਿਉਂ ਧੱਕੇ ਖਾਈਏ? ਕਿਉਂ ਅਸੀਂ ਗਾਹਾਂ ਜਾ ਕੇ ਆਪਦੇ ਬੱਚਿਆਂ ਨੂੰ ਵਿਦੇਸ਼ਾਂ 'ਚ ਤੋਰੀਏ ਬਿ- ਬਿਨਾਂ ਮਾਂ-ਬਾਪ ਤੋਂ? ਇੱਥੇ ਹੀ ਸਾਨੂੰ ਸਭ ਕੁਝ ਮਿਲੇ ਜੇ।
ਅੱਛਾ, ਤੁਹਾਡੇ ਘਰ ਦੇ ਹਾਲਾਤ ਕੀ ਨੇ? ਕਿਉਂਕਿ ਚਲੋ ਇੱਕ ਦੁੱਖ ਦਰਦ ਹੁੰਦਾਗਾ, ਕਿਵੇਂ ਦੇ ਹਾਲਾਤ ਨੇ, ਕਿਵੇਂ ਪੈਸੇ ਭਰੇ ਸੀਗੇ ਜਿਹੜੇ?
ਪਾਲੀ ਵੀਰ ਜੀ, ਕੁਛ ਤਾਂ ਭੈਣ ਭਾਈਆਂ ਤੋਂ ਫੜ ਕੇ ਪੜੇ ਭਰੇ ਸੀ ਅਸੀਂ।
ਹੂੰ।
ਕੋਈ ਜਿਹੜੀ ਰੋਜੀ ਰੋਟੀ ਦਾ, ਮੈਂ ਨਿੱਕਾ ਜਿਹਾ ਦੁਕਾਨਦਾਰ ਆ, ਜਿਹੜੀ ਜਿਵੇਂ ਕਹਿੰਦੇ ਨੇ ਚੁੱਲ੍ਹਾ ਤੱਕ ਮੈਂ ਸੀਮਤ ਸੀ। ਕੁਛ ਤਾਂ ਮੈਂ ਪੈਸੇ ਮੇਰੇ ਭੈਣ ਭਾਈਆਂ ਨੇ, ਰਿਸ਼ਤੇਦਾਰਾਂ ਨੇ ਮੈਨੂੰ ਦਿੱਤੇ ਅਤੇ ਕੁਛ ਮੈਂ ਆਪਦਾ ਬੈਂਕ ਤੋਂ ਲੋਨ ਕਰਾਇਆ ਸੀ ਇੱਕ ਪ੍ਰਾਈਵੇਟ ਬੈਂਕ ਤੋਂ ਸਾਢੇ ਛੇ ਲੱਖ ਰੁਪਏ ਦਾ। ਉਹ ਮੈਂ ਜਿਹੜਾ ਜਾਣੀ ਕਿ ਅੱਠ ਨੌ ਕੁ ਲੱਖ ਰੁਪਈਆ ਬਣਦਾ ਗਾ, ਉਹ ਉਹੀ ਮੇਰਾ ਇਹ ਲੈ ਕੇ ਚਲੇ ਗਏ। ਹੁਣ ਨਾਲੇ ਤਾਂ ਮੈਨੂੰ ਬੈਂਕ ਪਰੇਸ਼ਾਨ ਕਰ ਰਹੀ ਆ ਵੀ ਮੇਰੀਆਂ ਕਿਸ਼ਤਾਂ ਭਰੋ। ਚਲੋ ਜਿਹਨੇ ਦਿੱਤੇ ਨੇ ਭੈਣ ਭਾਈ ਨੇ, ਉਹਦਾ ਇੰਨਾ ਹੀ ਧੰਨਵਾਦ ਵੀ ਉਹਨੇ ਮੈਨੂੰ ਦੇ ਤੇ, ਅਤੇ ਪਰ ਮੰਗਣੇ ਤਾਂ ਉਹਨਾਂ ਨੇ ਵੀ ਹੈਗੇ ਹੀ ਨੇ। ਇਸ ਟਾਈਮ ਉਹ ਵੀ ਮੈਨੂੰ ਕਹਿ ਰਹੇ ਨੇ ਵੀ ਬਹੁਤ ਟਾਈਮ ਹੋ ਗਿਆ ਵੀਰ ਜੀ, ਜੇ ਤੁਸੀਂ ਮਾੜਾ ਮੋਟਾ ਇੱਧਰ ਹਿਸਾਬ ਕਿਤਾਬ ਕਰੋ। ਬਾਕੀ ਜਿਹੜੀ ਹੁਣ ਦੀ ਆਰਥਿਕ ਸਥਿਤੀ ਆ, ਉਹ ਤਾਂ ਇਹੀ ਆ ਵੀ ਨੂਣ ਤੇਲ ਹੀ ਪੂਰਾ ਹੋ ਰਿਹਾ ਹੈਗਾ। ਕੁਛ ਵਿਆਜ 'ਚ ਬੈਂਕ 'ਚ ਦੇਈ ਜਾਂਦਾ, ਕੁਛ ਮੈਂ ਜਿਹੜੇ ਮਾੜੇ ਮੋਟੇ ਕਿਸੇ ਭੈਣ ਭਾਈ ਤੋਂ ਫੜ ਧੜ ਕੇ ਦਿੱਤੇ ਵੀ ਨੇ, ਉਹਨਾਂ ਦਾ ਵਿਆਜ ਭਰੀ ਜਾਂਦਾ।
ਅੱਛਾ, ਖੇਤਾਂ ਦੇ ਵਿੱਚ ਅ- ਅ- ਹੋਰ ਜਥੇਬੰਦੀਆਂ ਵੀ ਅੱਜ ਪਹੁੰਚੀਆਂ ਸੀਗੀਆਂ, ਤੇ ਕਿਵੇਂ ਅਪੀਲ ਆ ਲੋਕਾਂ ਨੂੰ? ਕਿਉਂਕਿ ਇੱਥੇ ਵੱਡਾ ਇੱਕ ਜੇ ਇਕੱਠ ਹੋਊਗਾ ਤਾਂ ਹੀ ਤੁਹਾਡੀ ਗੱਲ ਅੱਗੇ ਤੱਕ ਜਾਊ।
ਬਿਲਕੁਲ ਪਾਲੀ ਵੀਰ ਜੀ, ਬਹੁਤ ਵਧੀਆ ਤੁਸੀਂ ਉਹ ਕਰਿਆ ਵੀ ਮੇਰੀ ਤਾਂ ਸਾਰਿਆਂ ਨੂੰ, ਜਿੰਨੇ ਵੀ ਅਸੀਂ ਪੀੜਤ ਪਰਿਵਾਰ ਇੱਥੇ ਬੈਠੇ ਆ, ਸਾਡੀ ਤਾਂ ਸਾਰੇ ਜਥੇਬੰਦੀਆਂ ਨੂੰ, ਸਾਰੇ ਸਮਾਜ ਸੇਵੀ ਬੰਦਿਆਂ ਨੂੰ, ਜੋ ਇਨਸਾਫ ਪਸੰਦ ਲੋਕ ਨੇ, ਸਾਡੀ ਅਸੀਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਬਾਈ ਜੀ ਆ ਕੇ ਸਾਡੀ ਮਦਦ ਕਰੋ ਅਤੇ ਸਾਨੂੰ ਮਰਨ ਤੋਂ ਬਚਾਵੋ। ਕਿਤੇ ਇਹ ਨਾ ਹੋਵੇ ਵੀ ਅਸੀਂ ਕੋਈ ਇੱਥੇ ਕੋਈ ਗਲਤ ਕਦਮ ਚੱਕ ਲਈਏ ਜਾਂ ਕਿਸੇ ਕਿਸਮ ਦਾ ਵੀ ਕੋਈ ਵੀ ਹਾਦਸਾ ਵਾਪਰ ਸਕਦਾ।
ਪਿਛਲੇ ਸਮੇਂ ਤੋਂ ਲੈ ਕੇ ਜਿਹੜੇ ਏਜੰਟ ਨੇ, ਉਹਨਾਂ ਨੇ ਠੱਗੀਆਂ ਬਹੁਤ ਵੱਡੀ ਪੱਧਰ ਤੇ ਸਾਡੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹਨਾਂ ਨਾਲ ਮਾਰੀਆਂ ਨੇ, ਕਿਉਂਕਿ ਇੱਥੋਂ ਰੁਜ਼ਗਾਰ ਨਾ ਹੋਣ ਦੇ ਕਾਰਨ ਇਹ ਜਿਹੜੇ ਲੋਕ ਅੱਜ ਵੀ ਪੀੜਤ ਨੇ। ਇਹ ਗੁਰਪ੍ਰੀਤ ਕੋਈ ਬੈਨੀਪਾਲ ਦੱਸਦੇ ਆ ਈਸ਼ੜੂ ਪਿੰਡ ਦਾ, ਉਹਨੇ ਇਹ ਤੋਰਿਆ ਸੀਗਾ ਜਿਹੜਾ ਬਾਹਰ ਨੂੰ ਤੋਰਨ ਵਾਲਾ, ਤੇ ਉਹਦੇ ਵਿੱਚ ਇਹ ਵੱਖ-ਵੱਖ ਪਿੰਡਾਂ ਦੇ ਨੇ, ਜਿਹਦੇ ਵਿੱਚ ਸਾਨੂੰ ਇਹ ਵੀ ਪਤਾ ਲੱਗਿਆ ਵੀ ਹਿਮਾਚਲ ਤੋਂ ਤੇ ਹਰਿਆਣੇ ਤੋਂ ਵੀ ਆ। ਇਹਨਾਂ ਵੀਰਾਂ ਨੇ ਨੌ ਦਿਨ ਹੋ ਗਏ, ਇਹਦੀ ਜਿਹੜੀ ਜਾਇਦਾਦ ਆ ਇੱਥੇ ਖਰੀਦੀ ਵੀ ਆ, ਮੈਂ ਥੋੜੀ ਗੱਲ 'ਚ ਨਿਮੇੜਾਂ, ਇਹਦੇ ਪਰਚੇ ਵੀ ਹੋਏ ਆ, ਇਹ ਪੀਓ ਆ ਪੁਲਿਸ ਵੱਲੋਂ। ਇਹਨਾਂ ਨੇ ਛੇ ਮਹੀਨੇ ਪਹਿਲਾਂ ਜਦੋਂ ਇਹ ਪੜਤਾਲ ਕਰਦੇ ਕਰਦੇ ਵੀ ਇਹ ਪੈਸਾ ਕਿੱਥੇ ਲਾਉਂਦਾ ਗਾ, ਤਾਂ ਜਦੋਂ ਇਹਨਾਂ ਨੂੰ ਪਤਾ ਲੱਗਿਆ ਅੱਜ ਕੰਪਿਊਟਰ ਦਾ ਯੁੱਗ ਆ, ਤਾਂ ਇਹਨਾਂ ਨੇ ਜ਼ਮੀਨ ਆ ਜਿਹੜੀ ਉਹ ਪਤਾ ਲੱਗ ਗਿਆ ਵੀ ਇਹਦੇ ਨਾਂ ਆ ਜ਼ਮੀਨ। ਇਹਨਾਂ ਨੇ ਪਹਿਲਾਂ ਵੀ ਛੇ ਮਹੀਨੇ ਇਸ ਪਿੰਡ ਦੇ ਵਿੱਚ ਆ ਕੇ ਲਿੰਕ ਕੀਤਾ, ਤਾਂ ਜਿਹੜੇ ਪਹਿਲਾਂ ਵਾਹੁੰਦੇ ਸੀ ਜ਼ਮੀਨ ਉਹਨਾਂ ਥਾਈਂ ਇਹਨਾਂ ਨੇ ਪਹੁੰਚ ਵੀ ਕੀਤੀ ਆ। ਚਲੋ ਕਿਤੇ ਫਰਕ ਰਹਿ ਗਿਆ। ਹੁਣ ਇਹਨਾਂ ਨੇ ਸਾਰੇ ਜਿੰਨੇ ਇਹ ਪੀੜਤ ਨੇ ਉਹ ਨੌ ਦਿਨਾਂ ਤੋਂ ਇਹ ਮੋਟਰ ਦੇ ਉੱਪਰ ਬੈਠੇ ਆ। ਅਸੀਂ ਪਿਛਲੇ ਦਿਨਾਂ 'ਚ ਇੱਕ ਵੀਡੀਓ ਵਾਇਰਲ ਹੋਈ ਸੀ, ਤੇ ਜਦੋਂ ਅਸੀਂ ਉਹ ਵੀਡੀਓ ਦੇਖੀ ਸਾਨੂੰ ਵੀ ਦੁੱਖ ਲੱਗਿਆ। ਜਦੋਂ ਅਸੀਂ ਦੇਖਿਆ ਵੀ ਯਾਰ ਪੀੜਤ ਸਾਡੇ ਏਰੀਏ ਦੇ ਵਿੱਚ ਬੈਠੇ ਆ, ਤਾਂ ਮੈਂ ਤੇ ਗੁਰਦੇਵ ਮੰਗੇਵਾਲ ਨੇ ਆ ਕੇ ਇਹਨਾਂ ਦਾ ਦੁੱਖ ਸੁਣਿਆ, ਤੇ ਜਦੋਂ ਉਹਨਾਂ ਦੀ ਅਸੀਂ ਗੱਲ ਸੁਣੀ ਸੱਚੀ ਹੋਈ, ਸਾਡੇ ਵੀ ਮਨ ਨੂੰ ਠੋਸ ਵੱਜੀ ਵੀ ਯਾਰ ਐਡਾ ਠੱਗ ਇੰਨੀ ਜਾਇਦਾਦ ਲੈ ਕੇ ਸਿੱਟੀ ਬੈਠਾ ਤੇ ਪੁਲਿਸ ਉਹਨੂੰ ਫੜ ਨਹੀਂ ਰਹੀ। ਤੇ ਅੱਜ ਜਿੰਨਾ ਕੰਪਿਊਟਰ ਦਾ ਯੁੱਗ ਆ, ਦੋ ਘੰਟਿਆਂ ਦੇ ਵਿੱਚ ਕੀ ਪੰਜ ਮਿੰਟਾਂ 'ਚ ਪੁਲਿਸ ਫੜ ਲੂਗੀ। ਸਾਡੇ ਪਿੰਡ ਘਟਨਾ ਵਾਪਰੀ ਆ, ਰਾਤ ਬੰਦਾ ਫੜ ਵੀ ਲਿਆ ਉਹਨਾਂ ਨੇ ਜਾ ਕੇ। ਮੇਰਾ ਮਤਲਬ ਵੀ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਉਣੀ ਚਾਹੀਦੀ ਆ। ਅਸੀਂ ਤਾਂ ਥੋੜ੍ਹੇ ਲਫ਼ਜ਼ਾਂ 'ਚ ਲਵੇ ਨਿਮੇੜਾਂਗੇ ਵੀ ਅਸੀਂ ਇਹਨਾਂ ਦੇ ਜ਼ਰੂਰੀ ਆ, ਅਸੀਂ ਇਹਨਾਂ ਦੀ ਮਦਦ ਕਰਾਂਗੇ ਜਿੰਨਾ ਕੁ ਹੋ ਸਕਿਆ ਕਿਸਾਨ ਜਥੇਬੰਦੀ ਵੱਲੋਂ। ਅਸੀਂ ਮਜ਼ਦੂਰਾਂ ਜਥੇਬੰਦੀਆਂ ਨੂੰ ਵੀ ਤੇ ਉਗਰਾਹਾਂ ਵਾਲਿਆਂ ਨੂੰ ਵੀ ਤੇ ਦੂਜੀਆਂ ਜਥੇਬੰਦੀਆਂ ਜਿਹੜੀਆਂ ਲੜਨ ਵਾਲੀਆਂ ਪੰਜਾਬ ਦੇ ਵਿੱਚ, ਵੀ ਇਹਨਾਂ ਪੀੜਤਾਂ ਦੀ ਯਾਰ ਮਦਦ ਕਰੀ ਜਾਵੇ। ਇਹ ਜਿਹੜਾ ਥਾਂ ਆਪਾਂ ਦੱਸ ਚੁੱਕੇ ਆ ਵੀ ਟਿੱਬੇ ਦੀ ਇਹ ਜ਼ਮੀਨ ਆਗੀ, ਆਹ ਜਿਹੜਾ ਠੁੱਲੀ ਵਾਲਾ ਗ੍ਰਿਡ ਆ, ਇਹਦੇ ਮਗਰਲੇ ਪਾਸੇ ਇਹ ਬੈਠੇ ਆ ਵੀਰ, ਤੇ ਜਿਹਦੇ ਵਿੱਚ ਸਾਡੀਆਂ ਭੈਣਾਂ ਵੀ ਕਾਫੀ ਨੇ। ਤੇ ਜਿਹੜੇ ਭਗਵੰਤ ਮਾਨ ਦੀ ਸਰਕਾਰ ਆ, ਉਹਦੇ ਜਿਹੜੇ ਭ੍ਰਿਸ਼ਟ ਅਫਸਰ ਨੇ, ਉਹਨਾਂ ਦੀ ਐਮ ਐਲ ਏ ਤੋਂ ਲੈ ਕੇ ਇਹੋ ਜਿਹੇ ਬੰਦਿਆਂ ਨੂੰ ਥਾਪੜਾ ਗਾ। ਅਸੀਂ ਕਹਿੰਦੇ ਆ ਵੀ ਜਿਹੜੀ ਪੰਜਾਬ ਦੀ ਸਰਕਾਰ ਆ, ਉਹ ਬੜੇ ਦਾਅਵੇ ਕਰਦੀ ਆ ਵੀ ਆ ਇਕੱਤੀ ਜਿਹੜੀ ਲੰਘੀ ਕੱਲ੍ਹ ਵੀ ਨਸ਼ਾ ਮੁਫਤ ਕਰ ਦਿਆਂਗੇ ਪੰਜਾਬ ਤੇ ਭ੍ਰਿਸ਼ਟਾਚਾਰ ਮੁਫਤ ਕਰ ਦਿਆਂਗੇ, ਪਰ ਇਹੋ ਜਿਹੇ ਬੈਨੀਪਾਲ ਵਰਗਿਆਂ ਨੂੰ ਵੀ ਫੜ ਕੇ ਇਹਨਾਂ ਪੀੜਤਾਂ ਨੂੰ ਇਨਸਾਫ ਦਿਵਾਉਣਾ ਚਾਹੀਦਾ। ਆਪਣੇ ਹੱਕ ਲੈ ਕੇ ਰਹਾਂਗੇ, ਆਪਣੇ ਹੱਕ ਲੈ ਕੇ ਰਹਾਂਗੇ, ਪੀੜਤ ਪਰਿਵਾਰਾਂ ਨੂੰ ਇਨਸਾਫ ਦਿਵਾ ਕੇ ਰਹਾਂਗੇ।
ਉਸ ਕੀ ਲਾਇਆ ਇਹਨਾਂ ਨੇ ਦਸ ਦਿਨ ਪਹਿਲਾਂ ਲਾਇਆ ਸੀਗਾ। ਇਹ ਕਹਿੰਦੇ ਵੀ ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ, ਅਸੀਂ ਬੈਠੇ ਰਹਿੰਦੇ ਹੈਗੇ। ਹੁਣ ਇਹ ਕਹਿੰਦੇ ਨੇ ਵੀ ਛੇ ਮਹੀਨੇ ਪਹਿਲਾਂ ਵੀ ਆ ਗਿਆ ਜੀ, ਨਹੀਂ ਆਏ ਜੀ। ਜਿੱਦਾਂ ਦੇ ਇਹ ਪੀੜਤ ਨੇ ਉਦਾਂ ਦੀ ਅਸੀਂ ਪੀੜਤ ਹਾਂ ਜੀ। ਇਹਨਾਂ ਨੇ ਵੀ ਉਹਨੂੰ ਪੈਸੇ ਦਿੱਤੇ ਨੇ, ਅਸੀਂ ਵੀ ਠੇਕੇ ਤੇ ਪੈਸੇ ਦਿੱਤੇ ਨੇ। ਹੁਣ ਇਹ ਸਾਨੂੰ ਕਹਿੰਦੇ ਨੇ ਅਸੀਂ ਤੁਹਾਨੂੰ ਰੋਕ ਦਾਂਗੇ ਜੀ, ਵੀ ਤੁਹਾਨੂੰ ਵਾਹਣ ਨਹੀਂ ਵਾਹੁਣ ਦਿੰਦੇ। ਅਸੀਂ ਇਹਨਾਂ ਨੂੰ ਕਿਹਾ ਸਾਡਾ ਅੱਧਾ ਠੇਕਾ ਗਿਆ ਵਾ, ਸਾਨੂੰ ਇੱਕ ਫਸਲ ਵੱਢ ਲੈਣ ਦਿਓ, ਉਦੋਂ ਬਾਅਦ ਅਸੀਂ ਵਾਹਣ ਛੱਡ ਦਾਂਗੇ, ਜਾਂ ਸਾਡਾ ਠੇਕਾ ਮੋੜ ਦੇਣ ਜੀ। ਬਾਕੀ ਇਹ ਕਹਿੰਦੇ ਨੇ ਸਾਨੂੰ ਪਾਣੀ ਨਹੀਂ ਦਿੰਦੇ ਹੈਗੇ ਜੀ, ਇੱਥੇ ਅਸੀਂ ਪਿੰਡੋਂ ਲੈ ਕੇ ਆਉਂਦੇ ਹਾਂ, ਮੋਟਰਾਂ ਦੀ ਉਹ ਪਿਆ ਜੀ, ਇਹਨਾਂ ਦੇ ਪੱਖੇ ਵੀ ਲਾਏ ਹੋਏ ਨੇ, ਚਾਰਜ ਵੀ ਲਾਏ ਹੋਏ ਨੇ, ਪਾਣੀ ਵੀ ਕੱਢ ਕੇ ਦਿੰਦੇ ਹਾਂ। ਜਿੰਨਾ ਅਸੀਂ ਇਹਨਾਂ ਦਾ ਕਰ ਸਕਦੇ ਹਾਂ ਉਹਨਾਂ ਕਰਦੇ ਹਾਂ ਜੀ, ਨਾਲ ਖੜੇ ਹਾਂ ਇਹਨਾਂ ਦੇ।
ਟੂਟੀਆਂ ਦਿੱਤੀਆਂ ਖੋਲ ਕੇ?
ਹਾਂਜੀ, ਨਹੀਂ ਨਹੀਂ ਖੋਲ ਕੇ ਨਹੀਂ ਦਿੱਤੀਆਂ ਜੀ।
ਟੂਟੀਆਂ ਖੋਲ ਕੇ ਦਿੱਤੀਆਂ?
ਆ ਕੇ ਅਸੀਂ ਮੋਟਰ ਚਲਾ ਕੇ ਇਹਨਾਂ ਨੂੰ ਪਾਣੀ ਕੱਢ ਕੇ ਦਿੰਦੇ ਹਾਂ, ਉਹ ਚਾਰਜ ਇਹਨਾਂ ਦੇ ਲੱਗੇ ਹੋਏ ਨੇ, ਪੱਖੇ ਲੱਗੇ ਹੋਏ ਨੇ, ਜਿੰਨੇ ਜੋਗੇ ਹੈਗੇ ਅਸੀਂ ਇਹਨਾਂ ਦੇ ਨਾਲ ਖੜੇ ਹਾਂ ਜੀ।
ਦੇ ਰਹੇ ਹੋ।
ਪਰ ਇਹ ਸਾਡੇ ਨਾਲੋਂ ਇਹ ਕਹਿੰਦੇ ਨੇ ਅਸੀਂ ਵਾਹੁਣ ਨਹੀਂ ਦਿੰਦੇ, ਉਹ ਨਹੀਂ ਕਰਨੇ। ਸਾਡਾ ਕੋਈ ਰਿਸ਼ਤੇਦਾਰ ਨਹੀਂ ਹੈਗਾ ਜੀ, ਉਹ ਸਾਡਾ ਕੋਈ ਨੇੜਿਓਂ ਨਹੀਂ ਹੈਗਾ।
ਤੁਸੀਂ ਉਹਨਾਂ ਦਾ ਸੰਪਰਕ ਬਣਾਇਆ ਸੀ ਕਿਹਾ?
ਇਹ ਉਹ ਸਾਡੇ ਹੈ ਹੀ ਨਹੀਂ ਟੱਚ ਜੀ। ਜਿਹੜਾ ਬੰਦਾ ਠੇਕਾ ਲੈ ਕੇ ਜਾਂਦਾ ਉਹਦਾ ਨੰਬਰ ਇਹਨਾਂ ਨੂੰ ਦੇਤਾ ਸੀ ਵੀ ਜਿਹੜਾ ਹੋਰ ਬੰਦਾ ਇਹਨਾਂ ਨੂੰ ਨੰਬਰ ਦੇ ਦਿੱਤਾ ਵੀ ਆਹ ਨੰਬਰ ਤੋਂ ਫੋਨ ਆਉਂਦਾ ਗਾ।